ਇਸ ਤਰ੍ਹਾਂ ਆਪਾਂ ਨੂੰ ਪ੍ਰਵਾਸੀਆਂ ਨੂੰ ਇੱਥੇ ਜ਼ਮੀਨ ਵੀ ਨਹੀਂ ਦੇਣੀ ਚਾਹੀਦੀ ਉਹਨਾਂ ਦੇ ਆਧਾਰ ਕਾਰਡ ਵੀ ਨਹੀਂ ਬਣਨ ਦੇਣੇ ਚਾਹੀਦੇ ਔਰ ਉਹਨਾਂ ਦੀਆਂ ਵੋਟਾਂ ਵੀ ਨਹੀਂ ਮਾਰਨੀਆਂ ਇਸ ਪਿੰਡ ਦੇ ਵੱਲੋਂ ਖਾਸ ਉਪਰਾਲਾ ਕੀਤਾ ਗਿਆ ਹੈ ਜਿੱਥੇ ਨਸ਼ਿਆਂ ਨੂੰ ਲੈ ਕੇ ਤੇ ਪਿੰਡਾਂ ਦੇ ਵਿੱਚ ਜਿਹੜੇ ਮੁੰਡੇ ਕੁੜੀਆਂ ਆਪਸ ਦੇ ਵਿੱਚ ਵਿਆਹ ਕਰਵਾਉਂਦੇ ਰਹੇ ਉਸ ਨੂੰ ਲੈ ਕੇ ਇਸ ਪਿੰਡ ਨੇ ਮਤਾ ਪਾ ਦਿੱਤਾ ਹੈ ਤਾਂ ਤਸਵੀਰਾ ਮਾਨਸਾ ਜ਼ਿਲ੍ਹੇ ਦੇ ਪਿੰਡ ਜਵਾਰਕੇ ਦੀਆਂ ਨੇ ਜਿੱਥੇ ಗ್ರಾಮ ਪੰਚਾਇਤ ਦੇ ਵੱਲੋਂ ਇੱਕ ਮਤਾ ਪਾਇਆ ਗਿਆ ਕਿ ਜੇਕਰ ਕੋਈ ਪਿੰਡ ਦੇ ਵਿੱਚ ਨਸ਼ਾ ਵੇਚਣ ਵਾਲਾ ਫੜਿਆ ਜਾਂਦਾ ਹੈ ਤਾਂ ਉਸ ਨੂੰ ਛੱਡਿਆ ਨਹੀਂ ਜਾਵੇਗਾ ਤੇ ਇਸ ਤੋਂ ਇਲਾਵਾ ਇੱਕ ਹੋਰ ਮਤਾ ਪਾਸ ਕੀਤਾ ਗਿਆ ਕਿ ਜੇਕਰ ਪਿੰਡ ਦਾ ਕੋਈ ਕੁੜੀ ਮੁੰਡਾ ਆਪਸ ਦੇ ਵਿੱਚ ਵਿਆਹ ਕਰਵਾਉਂਦੇ ਨੇ ਤਾਂ ਉਹਨਾਂ ਨੂੰ ਪਿੰਡ ਛੱਡਣਾ ਹੋਵੇਗਾ ਪੰਚਾਇਤ ਨੇ ਐਵੀਕੇ ਕਿ ਜੇਕਰ ਕੋਈ ਪਰਵਾਸੀ ਪਿੰਡ ਦੇ ਵਿੱਚ ਵਿਆਹ ਕਰੇਗਾ ਤਾਂ ਉਸ ਨੂੰ ਉਸ ਪਿੰਡ ਦੇ ਵਿੱਚੋਂ ਹੀ ਕੱਢ ਦਿੱਤਾ ਜਾਵੇਗਾ ਇਸ ਮਤੇ ਨੂੰ ਲੈ ਕੇ ਪਿੰਡ ਵਾਸੀਆਂ ਨੇ ਇਸ ਦਾ ਪਰਵਾ ਸਵਾਗਤ ਕੀਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਪਰਵਾਸੀ ਮਜ਼ਦੂਰ ਜਿੱਥੇ ਉਹਨਾਂ ਦੀ ਵੋਟ ਨਹੀਂ ਪੰਣੀ ਚਾਹੀਦੀ ਤੇ ਨਾ ਹੀ ਉਹਨਾਂ ਨੂੰ ਇੱਥੇ ਜ਼ਮੀਨ ਖਰੀਦਣ ਦੀ ਇਜਾਜ਼ਤ ਹੋਣੀ ਚਾਹੀਦੀ ਹੈ ਮਜ਼ਦੂਰ ਆਪਣੀ ਰੋਜ਼ੀ ਰੋਟੀ ਕਮਾਉਣ ਆਉਂਦਾ ਹੈ ਕੰਮ ਕਰਤੇ ਵਾਪਸ ਚਲੇ ਜਾਂਦਾ ਨਸ਼ਿਆ ਨੂੰ ਲੈ ਕੇ ਤੇ ਪਿੰਡਾਂ ਦੇ ਵਿੱਚ ਜਿਹੜੇ ਮੁੰਡੇ ਕੁੜੀਆਂ ਆਪਸ ਦੇ ਵਿੱਚ ਵਿਆਹ ਕਰਵਾਉਂਦੇ ਨੇ ਉਸ ਨੂੰ ਲੈ ਕੇ ਪਿੰਡ ਦੇ ਵੱਲੋਂ ਖਾਸ ਮਤਾ ਪਾਸ ਕਰ ਦਿੱਤਾ ਗਿਆ ਪੰਚਾਇਤ ਨੇ ਬਾਈ ਜੀ ਬਹੁਤ ਵਧੀਆ ਫੈਸਲਾ ਕੀਤਾ ਜੇ ਫੈਸਲੇ ਕਰਾਂਗੇ ਆਪਾਂ ਹਰੇਕ ਪਿੰਡ 'ਚੇ ਫੈਸਲੇ ਚੱਲਣਗੇ ਫੇਰ ਹੀ ਆਪਣਾ ਪੰਜਾਬ ਨੂੰ ਸਬਚਾ ਸਕਦੇ ਕਿਉਂਕਿ ਨੌਜਵਾਨ ਜਿਹੜਾ ਹੁੰਦਾ ਇਹਨੂੰ ਇੰਨੀ ਅਕਲ ਨਹੀਂ ਹੁੰਦੀ ਜੋ ਜਵਾਤੀ ਹੋ ਕੇ ਫੈਸਲੇ ਲੈ ਲੈਂਦੇ ਆ ਜਿਹੜੇ ਫੈਸਲੇ ਬਾਅਦ ਚ ਜਾ ਕੇ ਆਪ ਨੂੰ ਬਹੁਤ ਨੁਕਸਾਨ ਲੰਦੇ ਨੇ ਕਿਉਂਕਿ ਬਾਅਦ ਜਵਾਕ ਹੁੰਦੇ ਨੇ ਠੀਕ ਹੈ ਪਿੰਡ ਚ ਮੰਨ ਲਓ ਪਿੰਡ ਦਾ ਮੁੰਡਾ ਪਿੰਡ ਦੀ ਕੋ ਕੁੜੀ ਨਾਲ ਹੀ ਵਿਆਹ ਕਰਾਈ ਜਾਂਦਾ ਹ ਹੁਣ ਕੇ ਨਾਨਕੇ ਕਿੱਥੇ ਰਹੇ ਜਾਂਦੇ ਆ ਇਹ ਚੀਜ਼ਾਂ ਬਹੁਤ ਸੋਚਣ ਵਾਲੀਆਂ ਹੁੰਦੀਆਂ ਜਿਹੜੀਆਂ ਸਿਆਣੇ ਬਜ਼ੁਰਗ ਹੀ ਸੋਚ ਸਕਦੇ ਆ ਪੰਚਾਇਤਾਂ ਆਪਾਂ ਇਸ ਕਰਕੇ ਚੁਣਨੀਆਂ ਆ ਵੀ ਪਿੰਡ 'ਚ ਚੰਗੇ ਫੈਸਲੇ ਲੈਣ ਇਹਨਾਂ ਮੁੰਡੇ ਨੇ ਜਿਹੜੀ ਪੰਚਾਇਤ ਚੁਣੀਆ ਬਹੁਤ ਵਧੀਆ ਫੈਸਲੇ ਲੱਤਦਾ ਹੈ ਤੇ ਮਾਲਕ ਇਹੀ ਕਹੋਣੇ ਵੀ ਹਰੇਕ ਬੰਦਾ ਇਹ ਚੀਜ਼ ਤੇ ਅਮਲ ਕਰੂਗਾ ਪੰਜਾਬੀ ਨੂੰ ਕਹਿੰਨ ਪੰਜਾਬੀ ਮੰਨ ਲਓ ਆਪਣੇ ਬਿਹਾਰੀ ਆ ਕੇ ਰਹਿੰਦੇ ਆ ਆਪਣਾ ਇੱਕ ਪ੍ਰਵਾਸੀ ਨੇ ਉਹਨਾਂ ਨੂੰ ਪਹਿਲੀ ਗੱਲ ਤਾਂ ਇੱਥੇ ਜਿਵੇਂ ਆਪਾਂ ਨੂੰ ਬਾਹਲੇ ਦੂਜੇ ਸੂਬਿਆਂ 'ਚ ਜ਼ਮੀਨ ਲੈਣ ਦਾ ਨਹੀਂ ਮੌਕਾ ਠੀਕ ਹੈ ਤੇ ਉਹੀ ਚੀਜ਼ ਆਪਣੇ ਵੀ ਹੋਣੀ ਚਾਹੀਦੀ ਇੱਥੇ ਵੀ ਕੋਈ ਵੀ ਬੰਦਾ ਆਪਣੇ ਰਹਿ ਕੇ ਰੋਜ਼ਗਾਰ ਕਰ ਸਕਦਾ ਕੋਈ ਮਾੜੀ ਗੱਲ ਨਹੀਂ ਹੁਣ ਆਪਣੇ ਕੈਨੇਡਾ ਜਾਂਦੇ ਆ ਕੈਨੇਡਾ ਨਾਲ ਆਪਾਂ ਨੂੰ ਸ਼ਹੀਦ ਤੇ ਪੀਆਰ ਨਹੀਂ ਦਿੰਦੇ ਜਦੋਂ ਬੰਦੇ ਨੂੰ ਸਮਾਰ ਕੇ ਦੇਖਦੇ ਪਰਖਦੇ ਫੇਰ ਆ ਕੇ ਪੀਆਰ ਦਿੰਦੇ ਆ ਉਹ ਤੇ ਆਪਾਂ ਪੈਸਾ ਵੀ ਇੰਨਾ ਲੱਗ ਜਾਂਦੇ ਆਪਣੇ ਪੜ੍ਹੇ ਲਿਖੇ ਲੋਕ ਵੀ ਜਾਂਦੇ ਆ ਐ ਨਹੀਂ ਗਾਣ ਪੜਨ ਉਥੇ ਜਾ ਕੇ ਵੀਜਾ ਮਿਲ ਜਾਂਦਾ ਪਰ ਇਹਨਾਂ ਲੋਕਾਂ ਦਾ ਕੀ ਹੈ ਇਹਨਾਂ ਦਾ ਆਪਣੇ ਨਾਲ ਪੰਜਾਬ ਨਾਲ ਰਹਿਣ ਵਹਿਣ ਦਾ ਇਹਨਾਂ ਨਾਲ ਫਰਕ ਬਹੁਤ ਜ਼ਿਆਦਾ ਫਰਕ ਹੈ ਇਸ ਕਰਕੇ ਆਪਾਂ ਨੂੰ ਇਹੋ ਚੀਜ਼ ਚਾਹੀਦੀ ਹੈ ਵੀ ਇਹਨਾਂ ਨੂੰ ਇੱਥੇ ਨਾ ਤਾਂ ਕੋਈ ਜ਼ਮੀਨ ਲੈਣੀ ਚਾਹੀਦੀ ਹੈ ਨਾ ਹੀ ਮੇਰੀ ਬੇਨਤੀ ਹੈ ਵੀ ਪੰਡਾ ਜੀ ਇਹਨਾਂ ਨੂੰ ਵੀਟਾ ਮੰਨਣੀ ਚਾਹੀਦੀਆਂ ਕਿਉਂਕਿ ਸਰਪੰਚ ਜਾਂ ਮੈਂਬਰਸ਼ਿਪ ਕੋਈ ਵੀ ਹੈ ਆਪਣੀ ਵੋਟ ਬੈਂਕ ਲਈ ਇਹਨਾਂ ਦੀ ਵੋਟਾਂ ਵੜਾਉਂਦਾ ਜੋ ਬਹੁਤ ਨੁਕਸਾਨਦਾਇਕ ਨੇ ਆਉਣ ਵਾਲਾ ਟਾਈਮ ਹੈ ਇਹਨਾਂ ਲਈ ਆਪਣੀ ਬਹੁਤ ਮਾੜਾ ਹੋਊ ਜੇ ਆਪਾਂ ਇਹ ਚੀਜ਼ ਨਾ ਕੰਟਰੋਲ ਕਰੀ। ਬਾਈ ਕਰਨ ਵਾਸਤੇ ਤਾਂ ਬਾਈ ਜੀ ਆਪਾਂ ਹਰ ਇੱਕੀ ਦੇ ਕੋ ਆਪਣੇ ਜਵਾਕ ਵੀ ਕੈਨੇਡਾ ਅਮਰੀਕਾ ਬਾਹਰਲੀ ਕੰਟਰੀ ਐਸ ਤੇ। ਪਰ ਪ੍ਰਵਾਸੀਏ ਤੇ ਆਉਣ ਆਪਦਾ ਕੰਮ ਕਰਨ ਉਹਨਾਂ ਨਾਲ ਕੋਈ ਕਿਸੇ ਦਾ ਕੋਈ ਵਕਤ ਨਹੀਂ। ਜਦੋਂ ਇੱਥੇ ਆ ਕੇ ਉਹ ਬੋਲਦਾ ਮਨੰਲੀ ਪੰਚਾਇਤ ਬਣਾਉਂਦੀ ਹੈ ਜਾਂ ਕੋਈ ਐਮਸੀ ਬਣਾਉਂਦਾ ਉਹ ਆਪਦਾ ਕੋਟ ਬੈਂਕ ਤਿਆਰ ਕਰ ਲੈਂਦਾ। ਉਸ ਤੋਂ ਬਾਅਦ ਉਹ ਆਪਾਂ ਨੂੰ ਨੁਕਸਾਨ ਦੇਈ ਹੈ। ਜੇ ਮੈਂ ਹੁਣ ਪਿੱਛੇ ਲਾ ਲਵਾਂ ਕੋਈ ਦੋ ਮੁੰਡੇ ਮਰ ਗਏ ਉਹ ਪ੍ਰਵਾਸੀਆਂ ਦੀ ਮਾੜੀ ਜੀ ਕਹਿਣ ਵਾਲੀ ਮਰੇ ਉਹ ਕਿੱਡਾ ਨੁਕਸਾਨਦਾਇਕ ਇਸ ਤਰ੍ਹਾਂ ਆਪਾਂ ਨੂੰ ਪ੍ਰਵਾਸੀਆਂ ਨੂੰ ਇੱਥੇ ਜ਼ਮੀਨ ਵੀ ਨਹੀਂ ਦੇਣੀ ਚਾਹੀਦੀ ਉਹਨਾਂ ਦੇ ਆਧਾਰ ਕਾਰਡ ਵੀ ਨਹੀਂ ਬਣਨ ਦੇਣੇ ਚਾਹੀਦੇ ਔਰ ਉਹਨਾਂ ਦੀਆਂ ਵੋਟਾਂ ਵੀ ਨਹੀਂ ਮਾਰਨੀਆਂ ਚਾਹੀਦੀ ਕਿਉਂਕਿ ਉਹ ਇਸ ਕਰਕੇ ਆਪਾਂ ਨੂੰ ਨੁਕਸਾਨ ਕਰਦੇ ਆ ਜਿਹੜੇ ಗ್ರಾಮ ਪੰਚਾਇਤ ਜਵਾਰਕਿਆਂ ਨੇ ਇਹ ਮਤੇ ਲਿਆਂਦੇ ਆ ਨਸ਼ਾ ਛਡਾਉਣ ਵਾਲਾ ਲਾ ਲਓ ਪਿੰਡ ਦੇ ਵਿੱਚ ਪਿਆਰ ਕਰਵਾਉਣ ਵਾਲਾ ਲਾ ਲਓ ਇਹ ਜੇ ਬੇਨਕੁਨੀ ਸਹੀ ਨੇ ਇਹਨਾਂ ਤੋਂ ਅੱਗੇ ਵੀ ਪਿੰਡਾਂ ਦੇ ਵਿੱਚ ਪੰਚਾਇਤਾਂ ਦੇ ਵਿੱਚ ਚੰਗੀ ਸਿੱਖਿਆ ਮਿਲੂ ਅੱਗੇ ਜਿਹੜੇ ਪੜ੍ਹੇ ਲਿਖੇ ਮੁੰਡੇ ਆ ਉਹ ਇਹ ਤੋਂ ਕੁਝ ਸੇਧ ਲੈਣਗੇ ਪੜ੍ਹੇ ਲਿਖੇ ਸਰਪੰਚ ਬਣੇ ਹੋਏ ਆ ਇਹ ਸੇਧ ਲੈਣਗੇ ਇਹਨਾਂ ਚੋਂ ਨਹੀਂ ਇਹ ਤਾਂ ਫੈਸਲੇ ਬਹੁਤ ਵਧੀਆ ਲਏਗੇ ਜੀ ਲੋਕੋ ਪ੍ਰਵਾਸੀ ਇੱਥੇ ਆ ਕੇ ਧੱਕਾਬਾਤ ਕਰ ਰਹੇ ਪੰਜਾਬੀਆਂ ਨਾਲ ਠੀਕ ਹੈ ਜੀ ਉਹ ਬਰਦਾਸ਼ਤ ਕਰਨ ਜੋਗ ਨਹੀਂ ਆਂ ਪਿੱਛੇ ਹੀ ਘਟਨਾ ਹੋਈ ਜਲੰਧਰ ਤੇ ਉਹ ਵੀ ਮਾੜੀ ਹੋਈ ਹੈ ਜੀ ਠੀਕ ਹੈ ਐਵੇਂ ਨਾ ਮਾਹੌਲ ਖਰਾਬ ਹੁੰਦਾ ਏ ਜੀ ਅ시다 ਬਹੁਤ ਧਿਆਰੇ ਕਾਰਨ ਹੋ ਰਿਹਾ ਪੰਜਾਬ ਦਾ ਇਹ ਨੂੰ ਸ਼ਿਕਾਰਨਾ ਇੱਥੇ ਰੋਕ ਲਈ ਵਧੀਆ ਜੀ ਪਿੰਡਾਂ ਵੱਲੋਂ ਇਹ ਫੈਸਲੇ ਹੋਣਗੇ ਤਾਂ ਬਹੁਤ ਵਧੀਆ ਗੱਲ ਹੈ